ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Rajpal Makhni. ਅੱਜ ਹੈ ਮੰਗਲਵਾਰ, ਤਾਂ ਹਰ ਮੰਗਲਵਾਰ ਦੀ ਤਰ੍ਹਾਂ ਆਪਾਂ ਗੱਲ ਕਰਾਂਗੇ ਸਵਾਦ ਖਾਣਾ ਸੌਖੇ ਤਰੀਕੇ ਨਾਲ ਕਿਵੇਂ ਬਣਾਇਆ ਜਾ ਸਕੇ। ਅੱਜ ਆਪਾਂ ਬਣਾਵਾਂਗੇ ਆਟੇ ਦੇ ਖਸਤਾ ਬਿਸਕਿਟ, ਔਰ ਯਕੀਨ ਮੰਨੋ ਜਦੋਂ ਤੁਸੀਂ ਇਹਨੂੰ ਸਮਝ ਲਿਆ, ਇੱਕ ਬੱਚਾ ਵੀ ਬਣਾ ਲੂਗਾ ਬਹੁਤ ਆਸਾਨੀ ਨਾਲ, ਫਟਾਫਟ ਬਣ ਜਾਣੇ ਨੇ, ਕੜਾਹੀ ਦੇ ਵਿੱਚ ਹੀ ਬਣ ਜਾਣੇ ਨੇ। ਇਹਨੂੰ ਆਪਾਂ ਪੂਰਾ ਖਸਤਾ ਰੱਖਣਾ, ਤਾਂ ਆਪਾਂ ਕੋਸ਼ਿਸ਼ ਇਹ ਕਰਾਂਗੇ ਕਿ ਇਹਦੇ ਵਿੱਚ ਗਲੂਟੀਨ ਦੀ ਫਾਰਮੇਸ਼ਨ ਨਾ ਹੋਵੇ, ਯਾਨੀ ਪਾਣੀ ਇਹਦੇ ਵਿੱਚ ਨਾ ਪਾਇਆ ਜਾਵੇ ਤੇ ਇਹਨੂੰ ਮਸਲਿਆ ਘੱਟ ਤੋਂ ਘੱਟ ਜਾਵੇ। ਤਾਂ ਇਹਨੂੰ ਬਣਾਉਣ ਵਾਸਤੇ ਆਪਾਂ ਅੱਜ ਵਜ਼ਨ ਦੇ ਚੱਕਰ 'ਚ ਨਹੀਂ ਪਾਵਾਂਗੇ, ਅੱਜ ਆਪਾਂ ਇਹਨੂੰ ਵੋਲਿਊਮ ਦੇ ਹਿਸਾਬ ਨਾਲ ਨਾਪਦੇ ਹਾਂ। ਯਾਨੀ ਕੋਈ ਵੀ ਇੱਕ ਕਟੋਰੀ ਤੁਸੀਂ ਲੈ ਲਈ, ਉਹਦੇ ਹਿਸਾਬ ਨਾਲ ਹੀ ਸਾਰੇ ਇਨਗਰੀਡੀਐਂਟ ਲਵਾਂਗੇ। ਦੋ ਤਿੰਨ ਇਨਗਰੀਡੀਐਂਟ ਇਹਦੇ 'ਚ ਲੱਗਣੇ ਨੇ। ਤਾਂ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਅੱਧਾ ਕੱਪ ਘੇ, ਇਹ ਦੇਸੀ ਘਿਓ, ਦੇਸੀ ਘਿਓ ਹੀ ਲੈਣਾ ਇਹਦੇ ਵਿੱਚ, ਬਟਰ ਵੀ ਲੈ ਸਕਦੇ ਹਾਂ ਅਸੀਂ, ਪਰ ਕਿਉਂਕਿ ਜਿਹੜਾ ਬਟਰ ਹੁੰਦਾ ਤੁਹਾਡਾ ਮੱਖਣ, ਉਹਦੇ ਵਿੱਚ ਪਾਣੀ ਹੁੰਦਾ, ਉਸ ਪਾਣੀ ਨੂੰ ਜਦੋਂ ਆਪਾਂ ਉਡਾਉਂਦੇ ਆ ਉਹਨੂੰ ਕਲੇਰੀਫਾਈਡ ਬਟਰ ਕਹਿੰਦੇ ਆ, ਉਹਨੂੰ ਕਹਿੰਦੇ ਆ ਘਿਓ। ਤਾਂ ਘਿਓ ਦੀ ਜ਼ਿਆਦਾ ਖਸਤਾ ਬਣੇਗੀ ਕਿਉਂਕਿ ਬਟਰ ਦੇ ਵਿੱਚ ਆਲਰੇਡੀ ਪਾਣੀ ਹੁੰਦਾ, ਤਾਂ ਉਸ ਕਰਕੇ ਗਲੂਟੀਨ ਫਾਰਮੇਸ਼ਨ ਉਹਦੇ ਵਿੱਚ ਜ਼ਿਆਦਾ ਹੋ ਜੂਗੀ। ਤਾਂ ਇੱਕ ਕੱਪ ਆਪਾਂ ਲਵਾਂਗੇ, ਤੁਹਾਡਾ ਮਤਲਬ ਅੱਧਾ ਕੱਪ ਹੈ, ਪਰ ਇਹਨੂੰ ਮੈਂ ਇੱਕ ਕਹਿ ਰਿਹਾ ਕਿਉਂਕਿ ਇੱਕ ਮੈਯਰ ਹੈ। ਤਾਂ ਇੱਕ ਕੱਪ ਜਿਹੜਾ ਆਪਾਂ ਲਿਆ ਦੇਸੀ ਘਿਓ, ਇਹਦੇ ਵਿੱਚ ਹੀ ਇੱਕ ਕੱਪ ਆਪਾਂ ਪਾਵਾਂਗੇ ਚੀਨੀ। ਜਿਹੜੀ ਚੀਨੀ ਹੈ ਉਹ ਕੈਸਟਰ ਸ਼ੂਗਰ ਹੋਣੀ ਚਾਹੀਦੀ ਹੈ, ਤੁਹਾਡੇ ਕੋਲ ਨਹੀਂ ਹੈਗੀ ਕੋਈ ਗੱਲ ਨਹੀਂ, ਤੁਸੀਂ ਆਮ ਜਿਹੜੀ ਚੀਨੀ ਹੈ ਉਹਨੂੰ ਪੀਸ ਕੇ ਉਹਦਾ ਬੂਰਾ ਚੀਨੀ ਬਣਾ ਸਕਦੇ ਹੋ। ਤੋ ਜਿੰਨਾ ਆਪਾਂ ਘਿਓ ਲਿੱਤਾ ਹੈ ਓਨਾ ਹੀ ਪਿਸੀ ਹੋਈ ਚੀਨੀ ਇਹਦੇ ਵਿੱਚ ਐਡ ਕਰਾਂਗੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ ਤਾਂ ਕਿ ਇਹ ਦੋਨਾਂ ਦੇ ਵਿੱਚ ਜਿਹੜੀ ਹੈ ਹਵਾ ਭਰ ਜਾਵੇ। ਇਹਨੂੰ ਮਿਸ ਨਹੀਂ ਕਰਨਾ ਤੁਸੀਂ, ਸਟੈਪ ਨੂੰ, ਬਹੁਤ ਜ਼ਰੂਰੀ ਹੈ। ਜਿੰਨੀ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਹਵਾ ਭਰ ਲਾਂਗੇ ਓਨਾ ਹੀ ਖਸਤਾ ਆਪਣਾ ਜਿਹੜਾ ਬਿਸਕਿਟ ਹੈ ਉਹ ਬਣੇਗਾ। ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਇਸ ਕਰਕੇ ਜੇ ਢਲਦਾ ਜਿਹਾ ਨਜ਼ਰ ਆਵੇ ਤਾਂ ਇਹਨੂੰ ਫਰੀਜ਼ਰ ਦੇ ਵਿੱਚ ਸਿਰਫ 2 ਮਿੰਟ ਰੱਖ ਦੋਗੇ ਤਾਂ ਜਿਹੜਾ ਘਿਓ ਹੈ ਉਹ ਟਾਈਟ ਹੋ ਜਾਊਗਾ ਤੇ ਇਸ ਤਰ੍ਹਾਂ ਦੀਆਂ ਸਟਿਫ ਪੀਕਸ ਬਣਨੀਆਂ ਚਾਹੀਦੀਆਂ ਨੇ। ਤੋ ਇੱਕ ਪਰਾਤ ਦੇ ਵਿੱਚ ਆਪਾਂ ਲਵਾਂਗੇ 2 ਕੱਪ, ਮਤਲਬ ਅੱਧਾ ਕੱਪ ਹੈ ਇਹ, ਦੋ ਅੱਧੇ ਅੱਧੇ ਕੱਪ ਆਟਾ। ਇਹਨੂੰ ਭਰਨ ਵੇਲੇ ਇਸ ਤਰ੍ਹਾਂ ਭਰ ਲਈਏ। ਅੱਧਾ ਕੱਪ ਇਹਦੇ ਵਿੱਚ ਸੂਜੀ, ਇਹਦੇ ਵਿੱਚ ਆਪਾਂ ਪਾਵਾਂਗੇ ਇਲਾਚੀ ਪਾਊਡਰ, ਬਹੁਤ ਜ਼ਰੂਰੀ ਹੈ ਇਹ, ਅੱਧਾ ਟੀਸਪੂਨ ਤੁਹਾਡਾ ਜਿਹੜਾ ਉਹ ਇਹਦੇ 'ਚ ਪਾਵਾਂਗੇ ਇਲਾਚੀ ਪਾਊਡਰ। ਔਰ ਇਹਦੇ 'ਚ ਜਿਹੜਾ ਬਹੁਤ ਜ਼ਰੂਰੀ ਇਨਗਰੀਡੀਐਂਟ ਹੈ, ਜਿਹੜਾ ਆਪਾਂ ਨਹੀਂ ਭੁੱਲਣਾ, ਉਹ ਹੈ ਨਮਕ। ਇਹਦੇ ਵਿੱਚ ਤੁਸੀਂ ਕਹੋਗੇ ਮਿੱਠੇ ਬਿਸਕੁਟ ਆਪਾਂ ਬਣਾ ਰਹੇ ਹਾਂ ਤਾਂ ਨਮਕ ਕਿਉਂ ਪਾ ਰਹੇ ਹਾਂ? ਨਮਕ ਹਰੇਕ ਟੇਸਟ ਨੂੰ ਉਭਾਰਦਾ ਹੈ, ਬਹੁਤ ਜ਼ਰੂਰੀ ਹੈ ਨਮਕ। ਔਰ ਇਹਦੇ ਵਿੱਚ ਪਾਵਾਂਗੇ ਆਪਾਂ ਬੇਕਿੰਗ ਪਾਊਡਰ, ਬੇਕਿੰਗ ਸੋਡਾ ਨਹੀਂ, ਬੇਕਿੰਗ ਪਾਊਡਰ ਪਾਣਾ ਹੈ। ਇਹ ਇਹਦੇ ਵਿੱਚ ਪਾਵਾਂਗੇ। ਤੋ ਇਹ ਡਰਾਈ ਇਨਗਰੀਡੀਐਂਟਸ ਨੂੰ ਵੈਸੇ ਤਾਂ ਅਸੂਲ ਨਾਲ ਛਾਨਣਾ ਚਾਹੀਦਾ। ਜਦੋਂ ਆਪਾਂ ਇਹਨਾਂ ਨੂੰ ਛਾਣਦੇ ਆ ਤਾਂ ਇਹ ਬਹੁਤ ਚੰਗੀ ਤਰ੍ਹਾਂ ਰਲ ਜਾਂਦੇ ਨੇ ਆਪਸ ਦੇ ਵਿੱਚ। ਤੋ ਇਹ ਚੰਗੀ ਤਰ੍ਹਾਂ ਰਲ ਗਏ। ਹੁਣ ਆਪਾਂ ਇਹਨੂੰ ਪਾਵਾਂਗੇ ਘਿਓ ਤੇ ਚੀਨੀ ਦੇ ਘੋਲ ਦੇ ਵਿੱਚ ਔਰ ਇਹਨੂੰ ਹੌਲੀ ਹੌਲੀ ਇਹਦੇ ਵਿੱਚ ਰਲਾ ਦਾਂਗੇ। ਇਸ ਤੋਂ ਬਾਅਦ ਇਹਨੂੰ ਹੱਥ ਦੇ ਨਾਲ ਵੀ ਰਲਾ ਲਾਂਗੇ। ਇਸੇ ਤਰ੍ਹਾਂ ਇਹ ਜਿਹੜੇ ਬਿਸਕੁਟ ਨੇ, ਇਹਨਾਂ ਨੂੰ ਮੈਦੇ ਦੇ ਵਿੱਚ ਵੀ ਬਣਾਇਆ ਜਾ ਸਕਦਾ। ਆਟੇ ਦੀ ਜਗ੍ਹਾ ਤੁਸੀਂ ਮੈਦਾ ਪਾ ਸਕਦੇ ਹੋ। ਤੁਸੀਂ ਇਹ ਦੇਖ ਸਕਦੇ ਹੋ ਕਿ ਇਹਦੇ ਵਿੱਚ ਗਲੂਟੀਨ ਫਾਰਮੇਸ਼ਨ ਨਹੀਂ ਹੋਈ, ਤੋ ਇਹਨੂੰ ਪਕੜਨ ਵਾਸਤੇ ਕੁਝ ਨਹੀਂ ਹੈ। ਤੋ ਜੇ ਤੁਸੀਂ ਦੇਖੋ, ਇਹ ਇਕੱਠਾ ਹੋ ਗਿਆ ਔਰ ਇਹ ਭੁਰ ਗਿਆ। ਇਸ ਸਟੇਜ ਦੇ ਉੱਤੇ ਵੀ ਬਹੁਤ ਹੀ ਖਸਤਾ ਜਿਹੜਾ ਉਹ ਬਿਸਕੁਟ ਬਣ ਸਕਦਾ। ਇਹਨੂੰ ਕਿਸ ਤਰ੍ਹਾਂ ਫਾਰਮ ਕਰਨਾ ਹੈ ਤੁਸੀਂ ਬਿਸਕੁਟ ਬਣਾਉਣ ਵਾਸਤੇ, ਉਹਦੇ ਤੇ ਸੈਪਰੇਟ ਅਗਲੀ ਪੂਰੀ ਵੀਡੀਓ ਮੈਂ ਬਣਾਉਂਗਾ ਕਿ ਇਸ ਕੰਡੀਸ਼ਨ ਦੇ ਵਿੱਚ ਬਿਲਕੁਲ ਖਸਤਾ, ਇੰਨਾ ਖਸਤਾ, ਓਨਾ ਖਸਤਾ ਤੁਸੀਂ ਸ਼ਾਇਦ ਹੀ ਬਿਸਕੁਟ ਆਪਣੀ ਜ਼ਿੰਦਗੀ 'ਚ ਖਾਇਆ ਹੋਵੇ। ਉਹ ਆਪਾਂ ਅਗਲੀ ਵੀਡੀਓ 'ਚ ਬਣਾਵਾਂਗੇ। ਅੱਜ ਹੁਣ ਆਪਾਂ ਇਹਨੂੰ ਸਮਝਦੇ ਹਾਂ ਕਿ ਇਹਨੂੰ ਇਕੱਠਾ ਕਿਵੇਂ ਕਰਨਾ। ਇਹ ਇਕੱਠਾ ਤਾਂ ਹੋਏਗਾ ਜੇ ਇਹਦੇ ਵਿੱਚ ਪਾਣੀ, ਨਮੀ ਉਹ ਐਡ ਹੋਏਗੀ। ਤੇ ਇਹਦੇ ਵਿੱਚ ਆਪਾਂ ਪਾਵਾਂਗੇ 4 ਵੱਡੇ ਟੇਬਲ ਸਪੂਨ ਦੁੱਧ ਦੇ। ਦੁੱਧ ਦੇ ਨਾਲ ਇਹ ਹੋਰ ਨਰਮ ਬਣੂਗਾ। ਦੇਖੋ, ਮੈਂ ਤੁਹਾਨੂੰ ਇੱਕ ਇੱਕ ਪਾ ਕੇ ਦਿਖਾਣਾ ਔਰ ਤੁਸੀਂ ਦੇਖੋਗੇ ਕਿ ਗਲੂਟੀਨ ਫਾਰਮੇਸ਼ਨ ਹੋਣੀ ਸ਼ੁਰੂ ਹੋ ਗਈ, ਮਤਲਬ ਉਹ ਧਾਗੇ ਜਿਹੜੇ ਨੇ ਉਹ ਬਣਨੇ ਸ਼ੁਰੂ ਹੋ ਗਏ ਔਰ ਜਾਲ ਜਿਹਾ ਬਣਨਾ ਸ਼ੁਰੂ ਹੋ ਗਿਆ। ਔਰ ਇਹਦਾ ਤੁਸੀਂ ਦੇਖੋਗੇ ਸਟਰਕਚਰ ਦੇ ਵਿੱਚ ਹੌਲੀ ਹੌਲੀ ਫਰਕ ਪੈਣਾ ਸ਼ੁਰੂ ਹੋ ਗਿਆ। ਅਜੇ ਆਪਾਂ ਸਿਰਫ ਇੱਕ ਪਾਇਆ, ਇਸ ਤੋਂ ਬਾਅਦ ਇਹ ਪਾਵਾਂਗੇ ਦੂਜਾ। ਦੇਖੋ, ਜਿਵੇਂ ਜਿਵੇਂ ਇਹ ਪਏਗਾ, ਉਵੇਂ ਉਵੇਂ ਗਲੂਟੀਨ ਫਾਰਮੇਸ਼ਨ ਇਹਦੇ 'ਚ ਸ਼ੁਰੂ ਹੋ ਜਾਏਗੀ ਔਰ ਜੋ ਗਲੂਟੀਨ ਦੇ ਜਿਹੜੇ ਧਾਗੇ, ਬਰੀਕ ਬਰੀਕ ਧਾਗਿਆਂ ਦਾ ਜਿਹੜਾ ਜਾਲ ਹੈ, ਉਹ ਇਹਦੇ ਵਿੱਚ ਡਿਵੈਲਪ ਹੋਣਾ ਸ਼ੁਰੂ ਹੋ ਜਾਊਗਾ। ਔਰ ਆਟਾ ਜਿਹੜਾ ਉਹ ਦੇਖੋ ਇਕੱਠਾ ਪਹਿਲਾਂ ਨਾਲੋਂ ਹੋਰ ਬੈਟਰ ਹੋ ਗਿਆ, ਪਹਿਲਾਂ ਨਾਲੋਂ ਹੋਰ ਬੈਟਰ ਹੋ ਗਿਆ। ਚਾਰ ਪਾਉਂਦੇ ਪਾਉਂਦੇ ਤੁਸੀਂ ਦੇਖੋਗੇ ਕਿ ਪੂਰਾ ਡੋ ਜਿਹੜਾ ਉਹ ਸ਼ੀਟੇਬਲ ਹੋ ਜਾਊਗਾ, ਯਾਨੀ ਵੇਲਣ ਜੋਗਾ ਹੋ ਜਾਏਗਾ। ਇਹ ਦੇਖੋ, ਉਸ ਤੋਂ ਬਾਅਦ ਆਪਾਂ ਪਾਵਾਂਗੇ ਤੀਸਰਾ ਚਮਚ, ਇਹਦੇ ਨਾਲ ਹੋਰ ਬੈਟਰ ਹੋ ਜਾਏਗਾ ਇਹ। ਤਾਂ ਇਹਨੂੰ ਜੇ ਆਪਾਂ ਵੱਡੇ ਪਰਾਤ 'ਚ ਪਾ ਲਈਏ ਤਾਂ ਗੁੰਨਣਾ ਥੋੜਾ ਸੌਖਾ ਹੋ ਜਾਏਗਾ। ਇਹਨੂੰ ਆਪਾਂ ਟਰਾਂਸਫਰ ਕਰ ਲੈਂਦੇ ਆ ਵੱਡੇ ਪਰਾਤ ਦੇ ਵਿੱਚ। ਇਹਦੇ 'ਚ ਹੁਣ ਲਾਸਟ ਇੱਕ ਚਮਚ ਰਹਿ ਗਿਆ ਪਾਉਣ ਵਾਲਾ।
ਜਦੋਂ ਇਹ ਇੱਕ ਚਮਚ ਹੋਰ ਪਾਤਾ, ਹੁਣ ਆਪਾਂ ਕੁੱਲ ਇਹਦੇ ਵਿੱਚ ਪਾਏ ਨੇ 4 ਚਮਚ ਦੁੱਧ ਦੇ, ਔਰ ਇਹਦੇ ਵਿੱਚ ਪਾਇਆ ਸੀ ਆਪਾਂ ਹਾਫ ਕੱਪ ਘਿਓ, ਹਾਫ ਕੱਪ ਚੀਨੀ ਬਰਾਬਰ ਦੀ, ਔਰ ਹਾਫ ਹਾਫ ਕੱਪ ਦੋ ਪਾਏ ਸੀ ਆਪਾਂ ਆਟੇ ਦੇ, ਔਰ ਇੱਕ ਹਾਫ ਕੱਪ ਆਪਾਂ ਪਾਇਆ ਸੀਗਾ ਸੂਜੀ ਦਾ। ਦੇਖੋ, ਜਿਵੇਂ ਗਲੂਟੀਨ ਫਾਰਮੇਸ਼ਨ ਹੋਈ, ਤੁਸੀਂ ਦੇਖੋ ਹਾਲੇ ਵੀ ਟੁੱਟਦਾ, ਲੇਕਿਨ ਇਹ ਇਕੱਠਾ ਹੋ ਗਿਆ, ਇਹ ਪਲਾਇਬਲ ਹੋ ਗਿਆ, ਜੁੜਨ ਲੱਗ ਗਿਆ। ਹੁਣ ਇਹ ਜਿੰਨੀ ਗਲੂਟੀਨ ਫਾਰਮੇਸ਼ਨ ਅਸੀਂ ਕਰੀ ਜਾਵਾਂਗੇ, ਓਨਾ ਬਿਸਕਿਟ ਜਿਹੜਾ ਉਹ ਸਖਤ ਹੁੰਦਾ ਚਲਾ ਜਾਏਗਾ, ਉਹਦੀ ਜਿੰਨਾ ਖਸਤਾਪਨ ਹੈ ਉਹ ਘਟੀ ਜਾਊਗਾ, ਪਰ ਇਹ ਬਹੁਤ ਖਸਤਾ ਬਿਸਕੁਟ ਬਣੂਗਾ। ਅਗਲੀ ਵਾਰੀ ਜਿਵੇਂ ਮੈਂ ਦੱਸਿਆ, ਆਪਾਂ ਬਹੁਤ ਖਸਤਾ ਕੁਕੀ ਬਣਾਵਾਂਗੇ, ਉਹਦੇ ਵਿੱਚ ਬਿਲਕੁਲ ਵੀ ਗਲੂਟੀਨ ਨਹੀਂ ਪਾਵਾਂਗੇ। ਇਹ ਦੇਖੋ, 4 ਚਮਚਿਆਂ ਦੇ ਨਾਲ ਇਹ ਤੁਹਾਡਾ ਜਿਹੜਾ ਇਹ ਡੋ ਫਾਰਮ ਹੋਣਾ ਸ਼ੁਰੂ ਹੋ ਗਿਆ, ਜਿਹੜਾ ਪਹਿਲਾਂ ਬਿਲਕੁਲ ਵੀ ਨਹੀਂ ਸੀ ਜੁੜ ਰਿਹਾ। ਹੁਣ ਆਪਾਂ ਤਿਆਰੀ ਕਰਾਂਗੇ ਇਹਨੂੰ ਬੇਕ ਕਰਨ ਦੀ। ਬੇਕ ਕਿਤੇ ਵੀ ਕੀਤਾ ਜਾ ਸਕਦਾ ਹੈ। ਬੇਕ ਦਾ ਬੇਸਿਕ ਆਈਡੀਆ ਇਹ ਹੈ ਕਿ ਇਹਦੇ ਉੱਪਰ ਥੱਲੇ ਚਾਰੇ ਪਾਸੇ ਹੀਟ ਬਰਾਬਰ ਲੱਗੇ। ਕਿਹੜੀ ਚੀਜ਼ ਦੇ ਵਿੱਚ ਸਭ ਤੋਂ ਵਧੀਆ ਹੀਟ ਲੱਗਦੀ ਹੈ, ਕੰਡਕਸ਼ਨ, ਕਨਵੈਕਸ਼ਨ, ਰੇਡੀਏਸ਼ਨ ਕੀ ਹੁੰਦੀ ਹੈ, ਉਹਦੇ ਤੇ ਸੈਪਰੇਟ ਅਗਲੀ ਵੀਡੀਓ ਬਣਾਉਂਗਾ ਮੈਂ ਕਿ ਸਭ ਤੋਂ ਵਧੀਆ ਜਿਹੜੀ ਬੇਕਿੰਗ ਹੈ ਉਹ ਕਿਹੜੇ ਓਵਨ 'ਚ ਹੋਊਗੀ, OTG ਦੇ ਵਿੱਚ, ਤੁਹਾਡੇ ਮਾਈਕ੍ਰੋਵੇਵ ਦੇ ਵਿੱਚ, ਕੜਾਹੀ ਦੇ ਵਿੱਚ ਜਾਂ ਤੁਹਾਡਾ ਏਅਰ ਫਰਾਇਰ ਦੇ ਵਿੱਚ। ਇਹ ਚਾਰੋਂ ਚੀਜ਼ਾਂ ਦੇ ਵਿੱਚ ਇਹ ਬਣ ਸਕਦਾ, ਪਰ ਉਹ ਕਿਹੜੀ ਚੀਜ਼ ਹੈ, ਕਿਵੇਂ ਉਹ ਆਪਰੇਟ ਕਰਦੀ ਹੈ, ਉਹਦੇ ਬਾਰੇ ਡਿਟੇਲਡ ਵੀਡੀਓ ਆਪਾਂ ਅਗਲੀ ਬਣਾਵਾਂਗੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਇਹਨੂੰ ਕੜਾਹੀ ਦੇ ਵਿੱਚ ਬਣਾਵਾਂਗੇ ਤੇ ਨਾਲ ਬਣਾਵਾਂਗੇ ਇਹਨੂੰ OTG oven ਦੇ ਵਿੱਚ। ਹੁਣ ਇਹ ਹੀਟ ਦੀ ਆਪਾਂ ਤਿਆਰੀ ਕਰਦੇ ਹਾਂ, ਪ੍ਰੀ ਹੀਟਿੰਗ ਕਰਦੇ ਹਾਂ। ਓਨੀ ਦੇਰ ਇਹਨੂੰ ਡੋ ਨੂੰ ਆਪਾਂ ਰੱਖਦੇ ਹਾਂ ਫ੍ਰਿਜ ਦੇ ਵਿੱਚ, ਤਾਂ ਕਿ ਜਿਹੜਾ ਘਿਓ ਹੈ ਉਹ ਥੋੜਾ ਜਿਹਾ ਏਂਠ ਜਾਵੇ ਔਰ ਇਹਦੀ ਜਿਹੜੀ ਸ਼ੀਟਿੰਗ ਹੈ ਉਹ ਆਪਣੀ ਸੌਖੀ ਹੋ ਜਾਵੇ। ਤਾਂ ਡੋ ਨੂੰ ਆਪਾਂ ਰੱਖਤਾ ਫ੍ਰਿਜ ਦੇ ਵਿੱਚ। ਹੁਣ ਇਹਨੂੰ ਕਰਾਂਗੇ ਇਹਨੂੰ ਗਰਮ OTG ਨੂੰ। ਇਹਨੂੰ ਆਪਾਂ ਟਾਈਮਰ ਲਗਾਤਾ, ਇਹਦੀ ਟੈਂਪਰੇਚਰ ਸੈੱਟ ਕਰਾਂਗੇ 180 ਡਿਗਰੀ। ਦੂਸਰਾ ਤਰੀਕਾ ਉਹ ਹੈਗਾ ਕੜਾਹੀ। ਕੜਾਹੀ ਮੋਟੀ ਹੋਣੀ ਚਾਹੀਦੀ ਹੈ ਤਾਂ ਕਿ ਉਹ ਹੀਟ ਨੂੰ ਰਿਟੇਨ ਕਰ ਲਵੇ। ਇਹਦੇ ਵਿੱਚ ਵੀ ਟੈਂਪਰੇਚਰ ਲੈ ਕੇ ਆਣਾ, ਤੋਂ ਫੁੱਲ ਫਲੇਮ ਦੇ ਉੱਤੇ ਇਹਨੂੰ ਕਰਾਂਗੇ। ਇਹਦੇ ਵਿੱਚ ਰੇਤਾ ਵੀ ਪਾ ਸਕਦੇ ਹਾਂ, ਪਰ ਇਹਦੇ 'ਚ ਆਪਾਂ ਪਾ ਰਹੇ ਹਾਂ ਨਮਕ। ਨਮਕ ਇੱਕ ਤਰ੍ਹਾਂ ਦੀ, ਇਹ ਵੀ ਗਰਮ ਹੋਏਗਾ, ਨਮਕ ਹੀਟ ਰਿਟੇਨ ਕਰੇਗਾ। ਇਹ ਸਮਝ ਲਓ ਵੀ ਤਲਾ ਇੰਨਾ ਮੋਟਾ ਹੋ ਗਿਆ ਇਹਦਾ। ਤੁਸੀਂ ਦੇਖ ਸਕਦੇ ਹੋ ਇਹਦਾ ਟੈਂਪਰੇਚਰ ਜਿਹੜਾ ਉਹ 178, 180 ਦੇ ਉੱਤੇ ਪਹੁੰਚ ਗਿਆ।
ਇਹ ਪ੍ਰੀ ਹੀਟਿੰਗ ਆਪਣੀ ਹੋ ਗਈ। ਹੁਣ ਆਪਾਂ ਇਹਨੂੰ ਢੱਕ ਦਿੰਨੇ ਆ, ਇਹਨੂੰ ਕਰ ਦਿੰਨੇ ਆ ਲੋ ਹੀਟ ਦੇ ਉੱਤੇ। ਦੋਨੋਂ ਪਾਸੇ ਆਪਣੀ ਟੈਂਪਰੇਚਰ ਤਿਆਰ ਹੈ ਤੇ ਹੁਣ ਆਪਾਂ ਕਰਦੇ ਆ ਸ਼ੀਟਿੰਗ। ਤਾਂ ਡੋ ਆਪਣਾ ਠੰਡਾ ਹੋ ਚੁੱਕਿਆ, ਇਹਦਾ ਪੇੜਾ ਪੂੜਾ ਬਣਾਉਣ ਦੀ ਕੋਈ ਲੋੜ ਨਹੀਂ ਹੈ। ਇਹਨੂੰ ਸਿੰਪਲ ਤੁਸੀਂ ਆਪਣੀ ਜਿਹੜੀ ਸ਼ੈਲਫ ਹੈ ਉਹਨੂੰ ਸਾਫ਼ ਕਰੋ। ਇਹਨੂੰ ਦਬਾਓਗੇ ਤਾਂ ਇਹ ਫਟੇਗਾ, ਪਰ ਇਹਨੂੰ ਤੁਸੀਂ ਸਾਈਡਾਂ ਦੇ ਉੱਤੇ ਇਸ ਤਰ੍ਹਾਂ ਜੋੜੀ ਜਾਣਾ ਔਰ ਇਹਨੂੰ ਤੁਸੀਂ ਦਬਾ ਕੇ ਸ਼ੇਪ ਦੇਣਾ। ਵੇਲਣਾ ਲੈ ਲਓ ਜਾਂ ਇਹਨੂੰ ਰੋਲਿੰਗ ਪਿਨ ਕਹਿੰਦੇ ਨੇ, ਇਹਨੂੰ ਲੈ ਲਓ। ਇਹਦੇ ਤੇ ਹਲਕਾ ਜਿਹਾ ਆਟਾ ਲਾ ਲਓ ਬਰੀਕ ਥੋੜਾ ਥੋੜਾ ਔਰ ਇਹਨੂੰ ਤੁਸੀਂ ਰੋਲ ਕਰੋ। ਇਹ ਫਟ ਰਿਹਾ, ਕੋਈ ਦਿੱਕਤ ਨਹੀਂ, ਇਹ ਖਸਤਾ ਹੋਣ ਦੀ ਨਿਸ਼ਾਨੀ ਹੈ ਇਹਦੀ। ਔਰ ਜਿਵੇਂ ਜਿਵੇਂ ਫਟ ਰਿਹਾ, ਤੁਸੀਂ ਇਹਨੂੰ ਸ਼ੇਪ ਕਰੀ ਜਾਓ ਔਰ ਇਹਨੂੰ ਵੇਲੀ ਜਾਓ। ਤੋ ਇਹ ਤੁਹਾਡਾ ਸ਼ੀਟਿੰਗ ਹੋ ਜਾਣੀ ਹੈ ਬੜੀ ਵਧੀਆ। ਦਰਾਰਾਂ ਤੋਂ ਆਪਾਂ ਬਿਲਕੁਲ ਨਹੀਂ ਡਰਨਾ, ਹਲਕੇ ਹੱਥ ਨਾਲ ਦਬਾਉਣਾ ਤਾਂ ਕਿ ਉੱਚਾ ਨੀਵਾਂ ਨਾ ਹੋ ਜਾਵੇ। ਉਸ ਤੋਂ ਬਾਅਦ ਇਹਦੀ ਕਿਸੇ ਵੀ ਸ਼ੇਪ ਦੇ ਵਿੱਚ ਆਪਾਂ ਕਟਿੰਗ ਕਰ ਲਾਂਗੇ। ਵੈਸੇ ਤੁਹਾਨੂੰ ਦੱਸਦਾ, ਕਮਰਸ਼ੀਅਲੀ ਜਿਹੜਾ ਬਿਸਕੁਟ ਹੁੰਦਾ ਉਹਦਾ ਆਈਡਲ weight ਹੁੰਦਾ 15-16 ਗ੍ਰਾਮ। ਤੋ ਇਹ 2 ਇੰਚ ਦਾ ਮੈਂ ਕਟਰ ਲਿਆ, ਇਹਦੇ ਨਾਲ ਇਹਨੂੰ ਕੱਟ ਲਿਆ ਔਰ ਇਹਦੇ ਵਿੱਚ ਹੀ ਇਹਨੂੰ ਹਿਲਾ ਲਓ, ਫਿਰ ਇਹ ਥੱਲੇ ਨਹੀਂ ਚਿਪਕੇਗਾ। ਇਸ ਤਰ੍ਹਾਂ ਤੁਸੀਂ ਇਹਨੂੰ ਕੱਟ ਕੇ ਸਾਰੇ ਜਿਹੜੇ ਨੇ ਉਹਨੂੰ ਇਸ ਤਰ੍ਹਾਂ ਕਰ ਲਓ ਨਾਲ ਦੀ ਨਾਲ। ਤਾਂ ਹੁਣ ਆਪਾਂ ਲਵਾਂਗੇ ਓਵਨ ਦੇ ਵਿੱਚ ਰੱਖਣ ਵਾਲੀ ਟਰੇ। ਇਹਦੇ ਵਿੱਚ ਪਾਰਚਮੈਂਟ ਪੇਪਰ, ਜਿਹਨੂੰ ਬਟਰ ਪੇਪਰ ਵੀ ਕਹਿੰਦੇ ਆ, ਉਹ ਲਗਾ ਲਾਂਗੇ ਔਰ ਜਾਂ ਇਹਦੇ ਥੱਲੇ ਤੇਲ ਲਗਾ ਸਕਦੇ ਆ। ਇਹਦੇ ਵਿੱਚ ਆਪਾਂ ਜਿਹੜੀਆਂ ਆਪਣੇ ਬਿਸਕਟਸ ਹੈ ਉਹਨਾਂ ਨੂੰ ਪਾਵਾਂਗੇ ਸਾਰੇ। ਇਹਨਾਂ ਦੇ ਵਿੱਚ ਥੋੜਾ ਗੈਪ ਜ਼ਰੂਰ ਹੋਣਾ ਚਾਹੀਦਾ ਕਿਉਂਕਿ ਥੋੜਾ ਜਿਹਾ ਇਹ ਫੈਲਣਗੇ। ਤਾਂ ਜਿਹੜਾ ਬਚਿਆ ਹੋਇਆ ਡੋ ਹੈ ਇਹਨੂੰ ਫੇਰ ਆਪਾਂ ਇਕੱਠਾ ਕਰ ਲੈਣਾ। ਕੋਈ ਪੇੜਾ ਪੂੜਾ ਬਣਾਉਣ ਦੀ ਲੋੜ ਨਹੀਂ, ਕੁਛ ਨਹੀਂ, ਇਹਨੇ ਆਪੇ ਹੀ ਜੁੜ ਜਾਣਾ ਸਾਰੇ ਨੇ। ਇਹਨੂੰ ਇਕੱਠਾ ਕਰਕੇ ਦੁਬਾਰਾ ਸ਼ੀਟ ਕਰ ਲਓ। ਤੋ ਵੈਸੇ ਤਾਂ ਕਿਸੇ ਵੀ ਤਰ੍ਹਾਂ ਵੇਲ ਸਕਦੇ ਹੋ, ਪਰ ਜੇ ਆਪਾਂ ਇਹਦਾ ਸਾਈਜ਼ ਇਸ ਹਿਸਾਬ ਨਾਲ ਬਣਾ ਲਈਏ ਕਿ ਦੋ ਨਿਕਲੇ ਆਉਣ ਤਾਂ ਵੇਸਟੇਜ ਜਿਹੜੀ ਹੈ ਉਹ ਘੱਟ ਹੋਊਗੀ। ਤੋ ਓਵਨ ਵਾਲੇ ਬਿਸਕਟ ਤਿਆਰ ਹੋ ਗਏ। ਹੁਣ ਆਪਾਂ ਲਵਾਂਗੇ ਇੱਕ ਥਾਲੀ ਆਮ ਜਿਹੜੀ ਹੈ, ਜਿਹੜੀ ਇਹ ਕੜਾਈ ਦੇ ਵਿੱਚ ਫਿੱਟ ਆ ਜਾਵੇ। ਇਹਦੇ ਵਿੱਚ ਵੀ ਬਟਰ ਪੇਪਰ ਲਾ ਲਈਏ ਜਾਂ ਥੱਲੇ ਤੇਲ ਲਾ ਲਈਏ। ਬਟਰ ਪੇਪਰ ਲਾ ਲਈਏ ਤਾਂ ਬਹੁਤ ਵਧੀਆ। ਜੇ ਆਪਣੇ ਕੋਲੇ ਬਟਰ ਪੇਪਰ ਨਹੀਂ ਹੈਗਾ ਤਾਂ ਤੁਸੀਂ ਆਮ ਕਾਪੀ ਦਾ ਪੇਪਰ ਵੀ ਲਾ ਸਕਦੇ ਹੋ। ਅਖਬਾਰ ਦਾ ਨਾ ਵਿਛਾਣਾ ਕਿਉਂਕਿ ਉਹਦੇ ਵਿੱਚ ਜਿਹੜੀ ਇੰਕ ਹੁੰਦੀ ਹੈ, ਸਿਆਹੀ ਹੁੰਦੀ ਹੈ, ਉਹ ਛੱਡ ਦਿੰਦੀ ਹੈ ਉਹ। ਤੋਂ ਲਾਸਟ ਵਾਰੀ ਫੇਰ ਬਚੇ ਹੋਏ ਡੋ ਨੂੰ ਇੱਕ ਵਾਰੀ ਆਪਾਂ ਵੇਲਾਂਗੇ, ਇਹਦੀ ਸ਼ੀਟਿੰਗ ਕਰਕੇ ਇਹਦੇ ਚੋਂ ਕੱਟ ਕੇ ਇਹਨੂੰ ਥਾਲੀ ਦੇ ਵਿੱਚ ਲਾਣੇ ਆ। ਤੋ ਸ਼ੀਟਿੰਗ ਆਪਣੀ ਹੋ ਗਈ ਆ, ਥੋੜਾ ਜਿਹਾ ਬਚ ਗਿਆ, ਇਹਨੂੰ ਵੀ ਇੱਕ ਪਾਸੇ ਰੱਖ ਦਿੰਦੇ ਆ। ਜਿਹੜਾ ਹੀਟ ਆਪਣਾ ਓਵਨ ਹੈ ਉਹ ਤਾਂ ਇਲੈਕਟ੍ਰੋਨਿਕ ਕੰਟਰੋਲ ਹੈਗਾ, ਉਹ ਆਪਣੇ ਆਪ ਆਪਣੀ ਟੈਂਪਰੇਚਰ ਨੂੰ ਕੰਟਰੋਲ ਕਰੀ ਬੈਠਾ। ਤੇ ਇਹਦੇ ਵਿੱਚ ਆਪਾਂ ਇਹਨੂੰ ਰੱਖ ਦਿੰਨੇ ਔਰ 16 ਤੋਂ 17 ਮਿੰਟ ਲੱਗਣਗੇ ਸਾਡੇ ਵਾਲੇ ਓਵਨ ਦੇ ਵਿੱਚ। ਘੜੀ ਦੇ ਉੱਤੇ ਟਾਈਮ ਨੋਟ ਕਰ ਲਓ, ਇੱਥੇ ਟਾਈਮਰ ਲਗਾ ਦਿਓ।
ਹਰੇਕ ਓਵਨ ਦਾ ਥੋੜਾ ਬਹੁਤਾ ਫਰਕ ਹੋ ਸਕਦਾ, ਕਿਉਂਕਿ ਉੱਪਰ 180 ਦਿਖਾ ਰਿਹਾ ਹੈ, ਐਕਚੁਅਲੀ 180 ਹੈ ਕਿ ਨਹੀਂ ਹੈਗਾ ਇਹਦਾ ਪਤਾ ਨਹੀਂ, ਕੈਲੀਬ੍ਰੇਟਡ ਕਿੰਨਾ ਕੁ ਇਹ। ਇਹਦੇ ਵਿੱਚ ਜਿਹੜਾ ਟੈਂਪਰੇਚਰ ਆਪਾਂ ਹੁਣ ਮੇਨਟੇਨ ਕਰ ਲਿਆ, ਕਰ ਲਿਆ, ਉਦੋਂ ਬਾਅਦ ਆਪਾਂ ਇਹਦੇ 'ਚ ਕੜਛੀ ਤਾਂ ਮਾਰ ਨਹੀਂ ਸਕਦੇ। ਇਹਦੇ ਵਿੱਚ ਆ ਜਾਣਗੇ ਤੁਹਾਡੇ ਬਿਸਕਟ। ਹੁਣ ਆਪਾਂ ਇਹਨੂੰ ਮੀਡੀਅਮ ਹਾਈ ਫਲੇਮ ਦੇ ਉੱਪਰ ਕਰ ਦਾਂਗੇ ਤਾਂ ਕਿ ਜਿਹੜਾ ਇਹ ਟੈਂਪਰੇਚਰ ਹੈ ਇਹ ਮੇਨਟੇਨ ਰਵੇ। ਇਹ ਸਟੈਂਡ ਜਿਹੜਾ ਇਹ ਨਮਕ ਦੇ ਨਾਲ ਟੱਚ ਨਹੀਂ ਕਰਨਾ ਚਾਹੀਦਾ, ਨਮਕ ਤੋਂ ਉੱਚਾ ਹੋਣਾ ਚਾਹੀਦਾ। ਇਹਦੇ ਵਿੱਚ ਆਪਾਂ ਰੱਖਾਂਗੇ ਆਪਣੀ ਥਾਲੀ ਔਰ ਇਹਦੇ ਉੱਪਰ ਲਾ ਦਾਂਗੇ ਕਵਰ। ਇਹਨੂੰ ਓਵਨ ਨਾਲੋਂ ਵੱਧ ਟਾਈਮ ਲੱਗੂਗਾ। ਇਹਨੂੰ ਆਪਾਂ ਮੀਡੀਅਮ ਫਲੇਮ ਦੇ ਉੱਤੇ ਕਰਕੇ ਇੱਧਰ, ਕਿਉਂਕਿ ਆਪਾਂ ਪਾਏ ਹੋਣੇ ਹੀ ਹੋਣੇ ਨੇ ਇਹਦੇ 'ਚ ਔਰ ਇਹਨੇ ਟਾਈਮ ਵੀ ਜ਼ਿਆਦਾ ਲੈਣਾ, ਮੀਡੀਅਮ ਤੋਂ ਹਾਈ ਫਲੇਮ ਇਹਦੇ ਵਿੱਚ ਰੱਖਣਾ ਤਾਂ ਹੀ ਇਹਦਾ ਟੈਂਪਰੇਚਰ ਮੇਨਟੇਨ ਹੋਊਗਾ। ਬਣ ਇਹਦੇ 'ਚ ਵੀ ਬਹੁਤ ਸ਼ਾਨਦਾਰ ਜਾਣਗੇ। ਤਾਂ 13 ਮਿੰਟ ਹੋ ਗਏ, ਬਿਸਕੁਟ ਆਲਮੋਸਟ ਤਿਆਰ ਹੈ, ਬਸ ਇੱਕ ਅੱਧਾ ਮਿੰਟ ਹੋਰ ਔਰ ਇਹਨਾਂ ਨੂੰ ਆਪਾਂ ਕੱਢ ਲਾਂਗੇ ਬਾਹਰ। ਆ ਦੇਖੋ, ਇੱਕਦਮ ਕਿੰਨਾ ਸ਼ਾਨਦਾਰ ਇਹਦੇ 'ਚ ਕਲਰ ਆਇਆ। ਇਹ ਵਾਲੇ ਤਾਂ ਸਾਰੇ ਦੇਖੋ ਤਿਆਰ ਹੋ ਗਏ, ਪਰ ਇਹਨਾਂ ਨੂੰ ਅਜੇ ਵੀ ਘੰਟਾ ਕੁ ਹੋਰ ਠੰਡੇ ਹੋਣ ਤੋਂ ਬਾਅਦ ਖਾਣਾ ਔਰ ਉਸ ਤੋਂ ਬਾਅਦ ਏਅਰ ਟਾਈਟ ਕੰਟੇਨਰ 'ਚ ਰੱਖ ਕੇ 1 ਮਹੀਨਾ ਇਹ ਚੱਲ ਜਾਣਗੇ। ਪਰ ਮੈਂ ਤੁਹਾਨੂੰ ਦਿਖਾਣਾ ਕਿ 20 ਕੁ ਮਿੰਟ ਬਾਅਦ ਵੀ ਇਹਦੀ ਜੇ ਮੈਂ ਤੁਹਾਨੂੰ ਆਵਾਜ਼ ਸੁਣਾਵਾਂ ਇਹ ਮਾਈਕ ਦੇ ਕੋਲੋਂ, ਔਰ ਅੰਦਰੋਂ ਦੇਖੋ ਰੰਗ, ਉੱਪਰੋਂ ਥੱਲਿਓਂ ਇੱਕਸਾਰ। ਔਰ ਜੇ ਮੈਂ ਇਹਨੂੰ ਮਤਲਬ ਹੁਣ ਚਬਾਊਂਗਾ ਤਾਂ ਕੁੱਕੀ ਜਿੰਨਾ ਖਸਤਾ ਤਾਂ ਇਹ ਹੁਣੇ ਹੀ ਹੋ ਗਿਆ, ਤੇ ਇਸ ਤੋਂ ਵੀ ਖਸਤਾ ਕੁੱਕੀ ਜਿਹੜੀ ਬਣਾਉਣ ਦੀ ਆਪਾਂ ਗੱਲ ਕਰੀਏ, ਉਹ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਕਰਾਂਗੇ। ਤੇ ਬਹੁਤ ਹੀ ਸ਼ਾਨਦਾਰ ਹੈ, ਬਹੁਤ ਹੀ ਸ਼ਾਨਦਾਰ, ਔਰ ਇਹਨੂੰ ਬੱਚਾ ਵੀ ਬਣਾ ਸਕਦਾ। ਸੂਜੀ, ਆਟੇ ਤੇ ਮੈਦੇ ਦੇ ਵਿੱਚ ਕੀ ਫਰਕ ਹੁੰਦਾ, ਇਹਦੇ ਬਾਰੇ ਚਰਚਾ ਹੋਊਗੀ, ਪਰ ਕਮੈਂਟ ਕਰਕੇ ਤੁਸੀਂ ਦੱਸਣਾ ਕਿ ਇਹਨਾਂ ਦੇ ਵਿੱਚ ਕੀ ਫਰਕ ਹੈ। ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਓਵਨਸ ਦੇ ਬਾਰੇ ਗੱਲ ਕਰਾਂਗੇ, ਕਿਹੜਾ ਓਵਨ ਬੈਸਟ ਹੈ, ਕਿਵੇਂ ਉਹਦੇ ਵਿੱਚ ਬੇਕਿੰਗ ਹੁੰਦੀ ਹੈ। ਤਾਂ ਇਸ ਕਰਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਔਰ ਘੰਟੀ ਵਾਲੀ ਬਟਨ ਦੱਬ ਦਿਓ ਤਾਂ ਕਿ ਤੁਹਾਨੂੰ ਇਨਫੋਰਮੇਸ਼ਨ ਆ ਜਾਏ ਕਿ ਵੀਡੀਓ ਆ ਗਈ। ਵੈਸੇ ਵੀਡੀਓ ਹਰ ਮੰਗਲਵਾਰ ਆਉਂਦੀ ਹੈ। ਇਹਦਾ ਦੇਖੋ, ਇਹਦੀ ਵੀ ਰੰਗਤ ਕੜਾਹੀ ਵਾਲੇ ਦੀ ਵੀ ਆ ਗਈ ਔਰ ਇਹਦੀ ਜੇ ਮੈਂ ਤੁਹਾਨੂੰ ਟੈਂਪਰੇਚਰ ਚੈੱਕ ਕਰਾਵਾਂ, ਉੱਪਰ ਰੰਗਤ ਘੱਟ ਹੈ। ਕਿਉਂ? ਕਿਉਂਕਿ ਉੱਪਰੋਂ ਹੀਟ ਇਹਦੀ ਹੈ ਨਹੀਂ। ਔਰ ਇਹਦੀ ਜੇ ਤੁਸੀਂ ਦੇਖੋਗੇ ਟੈਂਪਰੇਚਰ 140, 45, 42 ਦੇ ਆਸ-ਪਾਸ ਆ ਗਈ ਟੈਂਪਰੇਚਰ ਇਹਦੀ। ਇਹਦੇ ਟੇਸਟ 'ਚ ਕੋਈ ਫਰਕ ਨਹੀਂ ਹੋਣਾ, ਥੱਲਿਓਂ ਥੋੜਾ ਜਿਹਾ ਡਾਰਕ ਹੋਊਗਾ ਜੇ ਆਪਾਂ ਇਹਨੂੰ ਦੇਖਦੇ ਹਾਂ, ਉੱਪਰੋਂ ਥੋੜਾ ਜਿਹਾ ਲਾਈਟ ਹੋਊਗਾ। ਉਹ ਕਾਰਨ ਇਹੀ ਹੈ ਕਿਉਂਕਿ ਹੀਟ ਜਿਹੜੀ ਹੈ ਉਹ ਇਹਨੂੰ ਸਿਰਫ ਥੱਲਿਓਂ ਲੱਗ ਰਹੀ ਹੈ। ਪਰ ਫਿਰ ਵੀ ਤੁਸੀਂ ਦੇਖੋ, ਇਹ ਵੀ ਬਹੁਤ ਸੋਹਣੇ ਜਿਹੜੇ ਨੇ ਉਹ ਬੇਕ ਹੋਏ ਨੇ। ਤੋ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿਹੜਾ ਓਵਨ ਸਭ ਤੋਂ ਵਧੀਆ ਔਰ ਕਿਹਦੇ ਵਿੱਚ ਕੀ ਕੁਕਿੰਗ ਆਪਾਂ ਨੂੰ ਕਰਨੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ।